ਇੱਕ ਵਿਅਕਤੀ ਆਪਣੇ ਘਰ ਵਿੱਚ ਇੱਧਰ ਉੱਧਰ ਟਹਿਲ ਰਿਹਾ ਏ, ਉਹਦਾ ਮਨ ਨਹੀਂ ਲੱਗ ਰਿਹਾ, ਉਹਨੂੰ ਕੁਝ ਭੜਕਣਾ ਜਿਹੀ ਲੱਗੀ ਹੈ ਤੇ ਸਾਰੀ ਰਾਤ ਜਾਗ ਕੇ ਲੰਘਾਈ। ਅੰਮ੍ਰਿਤ ਵੇਲਾ 3 ਕੁ ਵਜੇ ਉੱਠ ਕੇ ਗੱਡੀ ਲੈ ਕੇ ਬਾਹਰ ਨੂੰ ਤੁਰ ਪਿਆ। ਬਾਹਰ ਗਿਆ ਤੇ ਰਾਹ ਵਿੱਚ ਇੱਕ ਗੁਰੂ ਘਰ ਆਇਆ। ਉਹ ਗੁਰੂ ਘਰ ਦੇ ਦਰਵਾਜ਼ੇ ਖੁੱਲ੍ਹੇ ਸੀ, ਬੱਤੀਆਂ ਜਗਣ ਦੀਆਂ ਸੀ। ਸੋਚਿਆ ਚੱਲ ਮਨਾ ਗੁਰੂ ਘਰ ਮੱਥਾ ਟੇਕ, ਸ਼ਾਇਦ ਥੋੜ੍ਹਾ ਜਿਹਾ ਤੇਰਾ ਮਨ ਟਿਕਾਅ ਵਿੱਚ ਆਵੇ। ਜਦੋਂ ਗੁਰੂ ਘਰ ਗਿਆ, ਕੀ ਦੇਖਦਾ, ਇੱਕ ਬੰਦਾ ਉੱਥੇ ਬੈਠਾ ਤੇ ਉਹਦੀਆਂ ਅੱਖਾਂ 'ਚ ਪਾਣੀ ਹੈ। ਉਹਨੂੰ ਕਹਿੰਦੇ, ਭਾਈ ਕੀ ਗੱਲ ਹੋਈ ਹੈ, ਤੂੰ ਦੁਖੀ ਲੱਗਦਾ ਹੈ? ਉਹ ਕਹਿੰਦਾ, ਸਾਡਾ ਇੱਕ ਮਰੀਜ਼ ਹਸਪਤਾਲ ਪਿਆ ਹੈ ਤੇ ਜੇਬ ਵਿੱਚ ਕੋਈ ਖਰਚਾ ਨਹੀਂ, ਤੇ ਗੁਰੂ ਸਾਹਿਬ ਦੇ ਚਰਨਾਂ 'ਚ ਅਰਦਾਸ ਕਰਨ ਦਿਆ ਕਿ ਗੁਰੂ ਸਾਹਿਬ ਸਾਡੀ ਬਾਂਹ ਫੜ। ਉਹਨੇ ਉਸੇ ਵੇਲੇ ਪੈਸੇ ਕੱਢੇ ਤੇ ਉਹਨੂੰ ਫੜਾ ਦਿੱਤੇ, ਕਾਫੀ ਪੈਸੇ ਸਨ। ਕਹਿੰਦੇ, ਜੇ ਹੋਰ ਲੋੜ ਹੋਈ ਤਾਂ ਮੇਰਾ ਨੰਬਰ ਲਿਖ ਲਾ ਤੇ ਜਦੋਂ ਮਰਜ਼ੀ ਆ ਜੀਂ। ਉਹ ਬੰਦਾ ਕਹਿੰਦਾ, ਮੈਂ ਤੁਹਾਡਾ ਨੰਬਰ ਲਿਖ ਲਿਆ। ਉਹ ਵਿਅਕਤੀ ਕਹਿੰਦਾ, ਮੈਂ ਤਾਂ ਦੱਸਿਆ ਨਹੀਂ। ਉਹ ਕਹਿੰਦਾ, ਜਿਹਨੇ ਅੰਮ੍ਰਿਤ ਵੇਲੇ 3 ਵਜੇ ਤੈਨੂੰ ਭੇਜ ਦਿੱਤਾ ਮੇਰੀ ਮਦਦ ਕਰਨ ਵਾਸਤੇ, ਉਹਨੇ ਨੰਬਰ ਵੀ ਲਿਖਾ ਦਿੱਤਾ। ਪਿਆਰਿਆ, ਤੇਰਾ ਧੰਨਵਾਦ, ਜਿਹਨੇ ਤੈਨੂੰ ਇੱਥੇ ਭੇਜਿਆ ਨਾ, ਜੇ ਬਾਅਦ ਵਿੱਚ ਲੋੜ ਪਈ ਉਹਨੇ ਆਪੇ ਮਦਦ ਕਰ ਦੇਣੀ। ਜਾ ਕੇ ਹਿਰਦੇ ਵਿਸ਼ਵਾਸ ਪ੍ਰਭ ਆਇਆ, ਤਤ ਗਿਆਨ ਤਿਸ ਮਨ ਪ੍ਰਗਟਾਇਆ।